ਪੰਜਾਬ ਦਾ ਸਭ ਤੋਂ ਵੱਡਾ ਜ਼ਿਲ੍ਹਾ ਸੀ ਕਿਸੇ ਵਕਤ, ਪਰ ਹੁਣ ਤਾਂ ਪੰਜ ਜ਼ਿਲ੍ਹਿਆਂ 'ਚ ਵੰਡਿਆ ਗਿਆ। ਸਰਹੱਦ ਦੇ ਲਾਗੇ ਹੈ ਤੇ ਬੜਾ ਪੁਰਾਣਾ ਜ਼ਿਲ੍ਹਾ। ਪਾਕਿਸਤਾਨ ਦੀ ਸਰਹੱਦ ਨਾਲ ਲੱਗਦੀ ਹੈ ਇਹਦੀ। ਸਤਲੁਜ ਦਰਿਆ ਦੇ ਕੰਢੇ ਤੇ ਆਬਾਦ ਹੈ ਇਹ ਵਾਲਾ ਜ਼ਿਲ੍ਹਾ। ਲੰਬੀ ਚੌੜੀ ਤਾਰੀਖ ਦੇ ਵਰਕੇ ਬੋਲਦੇ ਨੇ ਕਿ ਬਜ਼ੁਰਗ ਪੁਕਾਰਦੇ ਨੇ ਫਿਰੋਜ਼ਪੁਰ। ਇਹ ਵਾਲਾ ਜ਼ਿਲ੍ਹਾ ਹੈ ਫਿਰੋਜ਼ ਦਾ ਜ਼ਿਲ੍ਹਾ, ਜ਼ਿਲ੍ਹਾ ਫਿਰੋਜ਼ਪੁਰ। ਆਗਾਜ਼ ਤਾਰੀਖ ਦੇ ਨਾਂ ਤੋਂ। ਪਹਿਲਾਂ ਕੀ ਸੀਗਾ? ਲੱਖੀ ਜੰਗਲ। ਉਹ ਕਦੋਂ? ਡਾਕਟਰ ਹਰੀਰਾਮ ਗੁਪਤਾ ਦੀ ਕਿਤਾਬ ਹੈ ਹਿਸਟਰੀ ਆਫ the Sikhs, ਭਾਗ ਪਹਿਲਾ ਤੇ ਪੰਨਾ ਨੰਬਰ ਦੋ ਸੌ ਪੰਦਰਾਂ, ਉਹਦੇ 'ਚ ਦਰਜ ਹੈ ਲੱਖੀ ਜੰਗਲ ਫਿਰੋਜ਼ਪੁਰ ਲਾਗੇ ਦਰਿਆ ਤੋਂ ਲੈ ਕੇ ਬਠਿੰਡਾ ਤੱਕ ਬੀਆਬਾਨ ਜੰਗਲ। ਫਿਰ ਆਬਾਦ ਹੁੰਦਾ ਗਿਆ, ਸਰੇ ਰਾਹ ਵੀ ਬਣੀ ਦਿੱਲੀ ਤੋਂ ਮੁਲਤਾਨ। ਕਿਤੇ ਦਰਜ ਹੈ ਕਿ ਇਹ ਪੱਟੀ ਰਾਜੇ ਫਿਰੋਜ਼ ਖਾਨ ਨੇ ਆਬਾਦ ਕੀਤਾ ਸੀ ਤੇ ਕੋਈ ਕੋਈ ਆਖਦਾ ਸੁਲਤਾਨ ਫਿਰੋਜ਼ ਸ਼ਾਹ ਤੁਗਲਕ ਦਾ ਨਾਮ, ਪਰ ਜਾਪਦਾ ਹੈ ਫਿਰੋਜ਼ ਸ਼ਾਹ ਤੁਗਲਕ ਵਧੇਰੇ ਹੈ। ਕਾਰਨ ਕੀ ਹੈ ਉਹਦਾ? ਕਾਰਨ ਇਹ ਹੈ ਕਿ ਫਿਰੋਜ਼ ਸ਼ਾਹ ਤੁਗਲਕ ਨੂੰ ਨਵੇਂ ਸ਼ਹਿਰ ਆਬਾਦ ਕਰਨ ਦਾ ਬੜਾ ਸ਼ੌਂਕ ਸੀਗਾ। ਦੂਜਾ ਦੂਜਾ ਇਹ ਕਿ ਉਹ ਆਪਣੇ ਸ਼ਹਿਰ ਦੇ ਨਾਮ ਦੇ ਨਾਲ ਆਪਣਾ ਨਾਮ ਲਗਾਉਣ ਦਾ ਵੀ ਬੜਾ ਸ਼ੌਕੀਨ ਸੀ। ਖੈਰ, ਇੱਥੋਂ ਹੀ ਆਗਾਜ਼ ਕਰਦੇ ਹਾਂ ਉਸ ਵਕਤ ਤੋਂ ਜਦੋਂ ਤੁਗਲਕ ਖਾਨਦਾਨ ਦੇ ਫਿਰੋਜ਼ ਸ਼ਾਹ ਤੁਗਲਕ ਬਿਮਾਰ ਪੈ ਗਏ। ਬੜੇ ਵੈਦਾਂ ਨੇ ਦਵਾ ਦਾਰੂ ਕੀਤਾ, ਪਰ ਤਬੀਅਤ ਤਬੀਅਤ ਖੜਕਦੀ ਗਈ। ਆਖਿਰ ਇੱਕ ਦਿਨ ਵੈਦ ਨੇ ਸਲਾਹ ਦਿੱਤੀ ਕਿ ਉਹ ਉਸ ਜਗ੍ਹਾ ਤੇ ਜਾ ਕੇ ਰਹਿਣ ਜਿੱਥੇ ਨਿੰਮ ਹੋਵੇ, ਅੱਕ ਹੋਵੇ, ਧਤੂਰਾ ਹੋਵੇ ਤੇ ਤੋੜ ਤੁੰਮੇ ਹੋਣ। ਚੱਲ ਪਏ ਸੁਲਤਾਨ, ਫਿਰੋਜ਼ਪੁਰ ਤੋਂ ਕੁਝ ਵਿੱਥ ਦੂਰੀ ਤੇ ਡੇਰਾ ਲਾ ਲਿਆ, ਪਿੰਡ ਫਿਰੋਜ਼ਸ਼ਾਹ। ਵੈਦਾਂ ਦੇ ਕਹਿਣ ਮੁਤਾਬਿਕ ਡੇਰਾ ਕੀ ਜਮਾਇਆ, ਠੀਕ ਹੋ ਗਏ ਤੇ ਉਸ ਤੋਂ ਬਾਅਦ ਉਸ ਤੋਂ ਬਾਅਦ ਆਬਾਦ ਹੋਇਆ ਸੀ ਇਹ ਸ਼ਹਿਰ, ਸ਼ਹਿਰ ਫਿਰੋਜ਼ਪੁਰ।
ਇਹ ਗੱਲ ਤਾਂ ਸੀਗੀ ਤੇਰਾਂ ਸੌ ਸੱਠ ਦੀ, ਤਾਂ ਫਿਰ ਆਈਨੇ ਅਕਬਰੀ ਉਹਦੇ ਤੇ ਝਾਤ ਮਾਰ ਲਈਏ। ਕੀ ਸੀਗਾ ਕਿ ਅਕਬਰ ਦੇ ਵਕਤ ਫਿਰੋਜ਼ਪੁਰ ਦੇ ਪੂਰਬ ਵੱਲ ਦਰਿਆਏ ਸਤਲੁਜ ਵਗਦਾ ਸੀ। ਮੁਲਤਾਨ ਸੂਬੇ ਦਾ ਇੱਕ ਹਿੱਸਾ ਸੀਗਾ ਇਹ ਵਾਲਾ। ਦੂਰ ਤੱਕ ਫੈਲੇ ਹੋਏ ਖੰਡਰ ਵੱਲ ਝਾਤ। ਹਕੀਕਤ ਹੈ ਕਿ ਸ਼ਹਿਰ ਬੜਾ ਵੱਡਾ ਸੀਗਾ। ਖੰਡਰਾਂ ਨੂੰ ਬਰੀਕੀ ਨਾਲ ਖੰਗਾਲੀਏ ਤਾਂ ਜਾਪਦਾ ਹੈ ਕਿ ਕਿਸੇ ਵਕਤ ਮਜ਼ਬੂਤ ਕਿਲਾ ਰਿਹਾ ਹੋਣਾ। ਇਹ ਕਿਲਾ ਕਿਵੇਂ ਸੀ? ਬੜਾ ਖੂਬਸੂਰਤ, ਸੌ ਗਜ ਲੰਬਾ ਤੇ ਚਾਲੀ ਗਜ ਚੌੜਾ ਕਿਲਾ। ਚਾਰੇ ਪਾਸੇ ਕੀ ਸੀਗਾ ਇਹਦੇ? ਖਾਈ ਸੀਗੀ, ਦਸ ਫੁੱਟ ਡੂੰਘੀ ਤੇ ਦਸ ਫੁੱਟ ਹੀ ਚੌੜੀ। ਸ਼ਹਿਰ 'ਚ ਹਮਲਾਵਰ ਜਲਦੀ ਹਮਲਾ ਨਾ ਕਰਨ, ਇਹਦੇ ਲਈ ਕੀ ਕੀਤਾ ਕਿ ਆਲੇ ਦੁਆਲੇ ਉਸਾਰੀ ਗਈ ਮਜ਼ਬੂਤ ਕੰਧ। ਦਸ ਦਰਵਾਜ਼ੇ ਵੀ, ਨਾ ਤਾਂ ਕਾਇਮ ਨੇ ਦਰਵਾਜ਼ਿਆਂ ਦੇ, ਪਰ ਰਹਿ ਗਏ ਬਹੁਤ ਘੱਟ। ਨੈ ਨਕਸ਼ ਬਦਲ ਤੇ ਵਕਤ ਨੇ, ਨਹੀਂ ਤਾਂ Delhi gate, Mori gate, Baghdadi gate, Amritsari gate, Bansi gate, Makhu gate, Zira gate, Multani gate, Magazini gate ਤੇ ਕਸੂਰੀ ਗੇਟ। ਕਈ ਬਾਜ਼ਾਰਾਂ ਦੇ ਵੀ ਗੇਟਾਂ ਦੇ ਨਾਂ ਤੇ ਅੱਜ ਵੀ ਹੈਗੇ ਨੇ, ਨਵੇਂ ਸਮਝ ਲਓ ਜਾਂ ਫਿਰ ਪੁਰਾਣੇ। ਅਠਾਰਾਂ ਸੌ ਛੱਤੀ ਚ ਜਦੋਂ ਇਹ ਇਲਾਕਾ ਬਰਤਾਨੀਆ ਹਕੂਮਤ ਦੇ ਅੰਡਰ ਆ ਗਿਆ, ਵਿਕਾਸ ਦੀ ਨਵੀਂ ਰਾਹ ਖੁੱਲ ਗਈ। ਰੇਲ ਗੱਡੀ ਚੱਲ ਪਈ ਮੁਲਤਾਨ ਲਾਹੌਰ। ਅਠਾਰਾਂ ਸੌ ਪੰਤਾਲੀ ਛਿਆਲੀ ਜਿਹੜੀ ਪਹਿਲੀ ਬਰਤਾਨੀਆ ਹਕੂਮਤ ਦੀ ਸਿੱਖ ਜੰਗ ਹੋਈ ਸੀਗੀ, ਉਹ ਵੀ ਇਸੇ ਜ਼ਿਲ੍ਹੇ ਦੇ ਇਲਾਕੇ ਮੁੱਦਕੀ ਚ ਲੜੀ ਗਈ ਸੀ। ਸਾਰਾਗੜ੍ਹੀ ਮੈਮੋਰੀਅਲ ਗੁਰਦੁਆਰਾ ਸਾਹਿਬ, ਸਾਰਾਗੜ੍ਹੀ ਜੰਗ, ਛੱਤੀ ਸਿੱਖ ਰੈਜੀਮੈਂਟ, ਇੱਕੀ ਸਿਪਾਹੀਆਂ ਦੀ ਯਾਦਗਾਰ। ਹਜ਼ਾਰਾਂ ਅਫਗਾਨਾਂ ਨੇ ਘੇਰਾ ਪਾ ਲਿਆ ਉਹਨਾਂ ਨੂੰ। ਸਿਪਾਹੀਆਂ ਨੇ ਈਨ ਨਾ ਮੰਨੀ ਤੇ ਉਹ ਸ਼ਹਾਦਤ ਪਾ ਗਏ। ਅੱਗੇ ਵਧਦੇ ਹਾਂ, ਭਾਰਤ ਦੇ ਗਵਰਨਰ ਜਨਰਲ ਲਾਰਡ ਆਕਲੈਂਡ ਇੱਥੇ ਆਏ ਸਨ ਮਹਾਰਾਜਾ ਰਣਜੀਤ ਸਿੰਘ ਜੀ ਦੀ ਮੌਜੂਦਗੀ ਦੇ ਵਿੱਚ। ਪੰਦਰਾਂ ਹਜ਼ਾਰ ਫੌਜੀਆਂ ਦੇ ਦਸਤਿਆਂ ਦਾ ਨਿਰੀਖਣ ਕੀਤਾ ਸੀ ਉਹਨਾਂ ਨੇ। ਕਰਤੱਬ ਦੇਖੇ ਤੇ ਖੁਸ਼ ਹੋ ਗਏ। ਜੇ ਉਸ ਵਕਤ ਦੀ ਗੱਲ ਕਰੀਏ ਤਾਂ ਉਸ ਵਕਤ ਸ਼ਹਿਰ ਗਿਰਾਵਟ ਵੱਲ ਸੀ।
ਫਿਰ ਕੀ ਹੋਇਆ? ਸਰ ਹੈਨਰੀ ਲਾਰੈਂਸ, ਉਹਨਾਂ ਪੁਰਾਣੇ ਕਿਲੇ ਦੇ ਲਾਗੇ ਇੱਕ ਬਾਜ਼ਾਰ ਬਣਵਾਇਆ ਤੇ ਨਾਲ ਹੀ ਸਦਰ ਬਾਜ਼ਾਰ ਨੂੰ ਮੁਕੰਮਲ ਕਰਵਾਤਾ। ਕੀ ਫਰਕ ਪਿਆ ਉਹਦੇ ਨਾਲ? ਨਾਮ ਅਸਮਾਨੀ ਚੜ ਗਿਆ। ਕਿਵੇਂ? ਇਦਾਂ ਕਿ ਬਰਤਾਨੀਆ ਹਕੂਮਤ ਵਕਤ ਅਸਲਾ ਸਾਂਭਣ ਦੇ ਲਈ ਉੱਤਰੀ ਭਾਰਤ ਦਾ ਮਹੱਤਵਪੂਰਨ ਕੇਂਦਰ ਬਣ ਗਿਆ ਫਿਰੋਜ਼ਪੁਰ। ਸਰਦਾਰ ਧੰਨਾ ਸਿੰਘ ਜੀ ਦੀ ਵੀ ਗੱਲ ਕਰ ਲਈਏ, ਉਹਨਾਂ ਦੇ ਵੀ ਅੰਡਰ ਰਿਹਾ ਇਹ ਇਲਾਕਾ, ਪਰ ਅਠਾਰਾਂ ਸੌ ਚੌਦਾਂ ਚ ਉਹਨਾਂ ਦੀ ਮੌਤ ਹੋ ਗਈ। ਫਿਰ ਫਿਰ ਉਹਨਾਂ ਦੀ ਬੀਵੀ ਰਾਣੀ ਲక్ష్ਮਣ ਕੌਰ, ਉਹਨਾਂ ਨੇ ਰਾਜ ਕੀਤਾ ਹੈ ਅਠਾਰਾਂ ਸੌ ਪੈਂਤੀ ਤੱਕ। ਉਹਨਾਂ ਦੀ ਸਮਾਧਾਂ ਵੀ ਨੇ ਫਿਰੋਜ਼ਪੁਰ ਦੇ ਵਿੱਚ। ਰਾਣੀ ਮੋਹਰਾ, ਉਹਨਾਂ ਦਾ ਵੀ ਪਿੰਡ ਪਿੰਡ ਬਾਰੇਕਾ। ਸੌ ਤੋਂ ਵੱਧ ਕੋਠੀਆਂ ਬਣਾਈਆਂ ਸੀਗੀਆਂ ਇੱਥੇ ਬਰਤਾਨੀਆ ਹਕੂਮਤ ਨੇ। ਅਸਲਾ ਖਾਨਾ ਵੀ ਤਕੜਾ ਸੀਗਾ ਉਸ ਵਕਤ। ਮੋਹਰ ਲੱਗਦੀ ਸੀ ਉਹਦੇ ਅਸਲੇ ਦੇ ਉੱਪਰ। ਮੋਹਰ ਕੀ ਸੀ? Made in Firozpur. World war ਯਾਦ ਕਰੋ, ਹਿਟਲਰ ਨੂੰ ਪਤਾ ਲੱਗ ਗਿਆ ਅਸਲਾ ਮੇਡ ਇਨ ਫਿਰੋਜ਼ਪੁਰ ਦਾ। ਨਵਾਬ ਮਮਦੋਟ, ਉਹਨਾਂ ਦੇ ਵਰਕੇ ਫਰੋਲ ਲਈਏ। ਹੈਗੇ ਤਾਂ ਉਹ ਕਸੂਰ ਦੇ ਨਵਾਬ ਸੀਗੇ, ਪਰ ਨਵਾਬ ਕਦੋਂ ਆਏ ਇੱਥੇ? ਉਦੋਂ ਜਦੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਤੋਂ ਹਾਰ ਗਏ। ਉਦੋਂ ਮਹਾਰਾਜਾ ਰਣਜੀਤ ਸਿੰਘ ਜੀ ਨੇ ਮਮਦੋਟ ਤੇ ਚੁਰਾਸੀ ਚੱਕ ਦਿੱਤੇ ਸੀਗੇ। ਉਹਨਾਂ ਜਲਾਲਾਬਾਦ 'ਚ ਕੋਠੀ ਵੀ ਬਣਾਈ ਸੀਗੀ ਤੇ ਫਿਰੋਜ਼ਪੁਰ 'ਚ ਵੀ ਕੋਠੀ। ਮਮਦੋਟ ਰਿਆਸਤ ਬੜੀ ਮਸ਼ਹੂਰ ਹੋ ਗਈ। ਅੱਗੇ ਗੱਲ ਕਰਦੇ ਹਾਂ ਪੀਰ ਬਾਬਾ ਸ਼ੇਰ ਸ਼ਾਹ ਵਾਲੀ, ਉਹਨਾਂ ਦਾ ਦਰਬਾਰ ਵੀ ਇੱਥੇ ਹੀ ਹੈ, ਬੜਾ ਹੀ ਖੂਬਸੂਰਤ ਦਰਬਾਰ। ਖੈਰ, ਰਾਣੀ ਕਾ ਤਲਾਬ ਉਹ ਵੀ, ਪਰ ਰਾਣੀ ਕਾ ਤਲਾਬ ਇੱਕ ਗੁੰਮਸੁੰਮ ਵੇੜਾ, ਨਾ ਕੋਈ ਰੌਣਕ ਤੇ ਨਾ ਹੀ ਕੋਈ ਖੁਸ਼ਬੂ। ਸੈਂਟਰਲ ਜੇਲ੍ਹ ਦੇ ਵਰਕਿਆਂ ਵੱਲ ਝਾਤ ਮਾਰ ਲਈਏ। ਕੀ ਸੀਗਾ ਕਿ ਬੜਿਆਂ ਨੇ ਜੇਲ੍ਹ ਕੱਟੀ ਹੈ ਇੱਥੇ ਸੈਂਟਰਲ ਜੇਲ੍ਹ ਦੇ ਵਿੱਚ। ਜੱਟ ਜਿਉਣਾ ਮੋੜ, ਫਾਂਸੀ ਹੋਈ ਸੀ ਉਹਨਾਂ ਨੂੰ ਇਸੇ ਹੀ ਜੇਲ੍ਹ ਦੇ ਵਿੱਚ। ਹੁਣ ਫਿਰੋਜ਼ਪੁਰ ਛਾਵਣੀ ਫੌਜ ਦੀ ਭਰਤੀ ਬਤੇਰੇ ਹੋਏ ਨੇ ਭਰਤੀ ਇੱਥੇ ਜਵਾਨ। ਉਹਨਾਂ 'ਚ ਨਾਮ ਬੜਾ ਮਸ਼ਹੂਰ ਸੀਗਾ ਸਰਦਾਰ ਸੁੱਚਾ ਸਿੰਘ ਸੂਰਮਾ ਦਾ ਨਾਂ ਗੂੰਜਦਾ ਰਿਹਾ ਕਿਸੇ ਵਕਤ।
ਉਹ ਵੀ ਫੌਜ 'ਚ ਭਰਤੀ ਹੋਏ ਸਨ ਇੱਥੇ, ਕੁੱਕਰ ਦੇ ਨਾਲ ਆਏ ਸਨ ਭਰਤੀ ਹੋਣ ਵਾਸਤੇ। ਕੁੱਕਰ ਨੇ ਤਾਂ ਬਹਾਨਾ ਬਣਾ ਲਿਆ ਤੇ ਉਹ ਚਲਦਾ ਬਣਿਆ, ਪਰ ਸਰਦਾਰ ਸੁੱਚਾ ਸਿੰਘ ਸੂਰਮਾ ਉਹ ਬਰਤਾਨੀਆ ਹਕੂਮਤ ਦੀ ਫੌਜ 'ਚ ਭਰਤੀ ਹੋ ਗਏ। ਜੇ ਫਿਰੋਜ਼ਪੁਰ ਆਏ ਹਾਂ ਤਾਂ ਹੁਸੈਨੀਵਾਲਾ ਦਾ ਚੱਕਰ ਜ਼ਰੂਰ ਲਗਾਉਣਾ ਚਾਹੀਦਾ ਹੈ। ਪਰ ਪਹਿਲਾਂ ਤਾਂ ਹੁਸੈਨੀਵਾਲਾ ਪਾਕਿਸਤਾਨ ਕੋਲ ਸੀ, ਫਿਰ ਭਾਰਤ ਕੋਲ ਕਿਵੇਂ ਆਇਆ? ਰਾਜੀਨਾਮਾ ਕਰਕੇ। ਕਿੱਦਾਂ ਰਾਜੀਨਾਮਾ? ਫਾਜ਼ਿਲਕਾ ਇਲਾਕੇ ਦੇ ਬਾਰਾਂ ਪਿੰਡ ਦਿੱਤੇ ਸੀ ਹੁਸੈਨੀਵਾਲਾ ਦੇ ਬਦਲੇ। ਫਿਰ ਮਿਲੀ ਸੀ ਇਹ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਦੀ ਸਮਾਧੀ। ਬੜੀ ਸ਼ਾਨਦਾਰ ਹੈ, ਬਹੁਤ ਖੂਬਸੂਰਤ ਹੈ, ਖੁੱਲੀ ਤੇ ਹਵਾਦਾਰ, ਚੰਗੇ ਪਾਰਕ ਨੇ ਇੱਥੇ। ਹਾਂ, ਦਸ ਪੰਦਰਾਂ ਕਿਲੋਮੀਟਰ ਦੂਰ ਹੈ ਫਿਰੋਜ਼ਪੁਰ ਸ਼ਹਿਰ ਤੋਂ। ਜੇ ਆਉਂਦੇ ਹੋ ਤਾਂ ਉੱਥੇ ਨਮਨ ਕਰਨ ਜ਼ਰੂਰ ਜਾਇਓ।
ਆਹ ਵਾਲਾ ਪੁਲ ਸੀਗਾ ਜਿਹੜਾ ਅ, ਤੋੜਿਆ ਸੀਗਾ ਇਹਦੇ ਤੇ।
ਬਹੁਤ ਸ਼ਾਨਦਾਰ ਹੈ ਸ਼ਹੀਦਾਂ ਦੀ ਸਮਾਧੀ। ਕੁਝ ਹੋਰ ਗੁਜ਼ਰੀਆਂ ਯਾਦਾਂ। ਫਿਰੋਜ਼ਪੁਰ ਤੋਂ ਲੋਧਰਾ ਤੱਕ ਰੇਲ ਗੱਡੀ ਵਾਇਆ ਕਸੂਰ, ਬੂਰੇਵਾਲਾ, ਮੈਲਸੀਆਂ ਵਗੈਰਾ। ਵੈਸੇ ਜਿਹੜੀ ਪਹਿਲੀ ਮੁਸਾਫਰ ਗੱਡੀ ਚੱਲੀ ਸੀ ਉਹ ਚੱਲੀ ਸੀ ਅਠਾਰਾਂ ਸੌ ਪਚਾਸੀ ਚ, ਫਿਰੋਜ਼ਪੁਰ, ਕਸੂਰ, ਪੇਸ਼ਾਵਰ ਤੱਕ। ਦਰਿਆ ਤੇ ਪੁਲ ਬਣਿਆ ਕੇਸਰੀ ਏ ਹਿੰਦ, ਸੋਲਾਂ ਸੌ ਇਕਿਆਸੀ ਮੀਟਰ ਲੰਬਾ ਸੀਗਾ ਉਹ ਵਾਲਾ ਪੁਲ। ਆਗਾਜ਼ ਦੋ ਮਾਰਚ ਅਠਾਰਾਂ ਸੌ ਪਚਾਸੀ ਨੂੰ। ਟ੍ਰੇਨ ਕਿਹੜੀ ਦੌੜੀ? ਪਹਿਲਾਂ ਦੌੜੀ ਪੰਜਾਬ ਸਰਵਿਸ, ਫਿਰ ਪੰਜਾਬ ਲਿਮਟਿਡ ਬੰਬੇ ਤੇ ਫਿਰ ਦੌੜੀ ਪੰਜਾਬ ਮੇਲ। ਰੇਲਵੇ ਡਿਵੀਜ਼ਨ ਹੈ, ਕਮਾਈ ਵੀ ਚੰਗੀ ਹੈ। ਸਾਲ ਦੀ ਕਮਾਈ ਹੈ ਤੇਰਾਂ ਕਰੋੜ ਛੱਤੀ ਲੱਖ ਤੋਂ ਵੀ ਜ਼ਿਆਦਾ। ਵੰਡ ਤੋਂ ਪਹਿਲਾਂ ਵੀ ਚੱਲਦੀ ਰਹੀ ਹੈ ਟ੍ਰੇਨ ਤੇ ਵੰਡ ਤੋਂ ਬਾਅਦ ਵੀ। ਪਰ ਭਾਰਤ ਪਾਕਿਸਤਾਨ ਦੀ ਵੰਡ ਕੀ ਹੋਈ ਤੇ ਉਸ ਤੋਂ ਬਾਅਦ ਜੰਗ ਕੀ ਹੋਈ, ਦਰਿਆਈ ਪੁਲ ਟੁੱਟ ਗਿਆ ਤੇ ਹੁਣ ਹੁਣ ਰਹਿ ਗਈਆਂ ਸਿਰਫ ਯਾਦਾਂ। ਤਾਰੀਖ ਤੋਂ ਬਾਅਦ ਇੱਕ ਹੋਰ ਤਾਰੀਖ ਲੰਬੀ ਚੌੜੀ। ਫਿਰੋਜ਼ਪੁਰ ਲੁਧਿਆਣਾ ਲੋਕ ਸਭਾ ਸੀਟ ਵੀ ਰਹੀ ਹੈ ਇਹ ਵਾਲੀ। ਬੜਾ ਵੱਡਾ ਸੀ ਜ਼ਿਲ੍ਹਾ ਉਸ ਵਕਤ ਫਿਰੋਜ਼ਪੁਰ ਜ਼ਿਲ੍ਹਾ, ਪਰ ਸਮੇਂ ਦੇ ਹਾਕਮ ਉਹ ਤੋੜਦੇ ਗਏ, ਤੋੜਦੇ ਗਏ। ਕੀ ਫਰੀਦਕੋਟ, ਕੀ ਮੋਗਾ, ਕੀ ਮੁਕਤਸਰ ਤੇ ਕੀ ਫਾਜ਼ਿਲਕਾ, ਇਹਦੇ ਚੋਂ ਹੀ ਬਣੇ ਨੇ ਇਹ ਜ਼ਿਲ੍ਹੇ।
ਵੈਸੇ ਟੁੱਟ ਭੰਨ ਤਾਂ ਅਠਾਰਾਂ ਸੌ ਚੁਰਾਸੀ ਤੋਂ ਹੀ ਹੋ ਗਈ ਸੀ ਸ਼ੁਰੂ, ਜਦੋਂ ਸਿਰਸਾ ਜ਼ਿਲ੍ਹਾ ਵੰਡਿਆ ਗਿਆ ਸੀ। ਪੱਛਮੀ ਅੱਧ ਫਿਰੋਜ਼ਪੁਰ ਜ਼ਿਲ੍ਹੇ 'ਚ ਰਲ ਗਿਆ। ਹੁਣ ਕੀ ਹੈ, ਰੇਲਵੇ ਸਟੇਸ਼ਨ ਤਾਂ ਦੋ ਨੇ, ਬੱਸ ਸਟੈਂਡ ਵੀ ਦੋ ਨੇ, ਤਹਿਸੀਲਾਂ ਘਟ ਗਈਆਂ, ਇਲਾਕਾ ਘਟ ਗਿਆ, ਏਰੀਆ ਘਟ ਗਿਆ, ਤਿੰਨ ਤਹਿਸੀਲਾਂ ਰਹਿ ਗਈਆਂ, ਫਿਰੋਜ਼ਪੁਰ, ਮਖੂ ਤੇ ਗੁਰੂ ਹਰਸਹਾਇ। ਸਬ ਤਹਿਸੀਲਾਂ ਵੀ ਤਿੰਨ ਨੇ, ਮਖੂ, ਤਲਵੰਡੀ ਭਾਈ ਤੇ ਮਮਦੋਟ। ਪਰ ਮਮਦੋਟ ਰਿਆਸਤ ਵਰਗੀ ਚਮਕ ਧਮਕ ਧੂੜ ਮਿੱਟੀ ਦੀ ਪਰਤ 'ਚ ਗੁੰਮ ਹੋ ਗਈ। ਫਿਰ ਵੀ ਫਿਰ ਵੀ ਖੂਬਸੂਰਤ ਹੈ ਮੇਰਾ ਜ਼ਿਲ੍ਹਾ ਫਿਰੋਜ਼ਪੁਰ।